ਸਸਿਕਾ ਦੋਸਤੋ ਮੈਂ ਮਾਤਾ ਤੀਰਤ ਸਿੰਘ ਤੇ ਮਾਸ ਕਰਦਾ ਹਾਂ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜਦੀ ਕਲਾ ਚ ਹੋਗੇ ਅੱਜ ਸਵੇਰ ਦਾ ਅਪਡੇਟ ਜਿਹੜਾ ਪੋਸ ਗ੍ਰੈਜੂਏਟ ਵਰਕ ਪਰਮਿਟ ਤੇ ਆਇਆ ਤੇ ਹਾਂ ਅਸੀਂ ਉਹਤੇ ਵੀਡੀਓ ਵੀ ਰਿਲੀਜ਼ ਕੀਤੀ ਆ ਬਟ ਅੱਜ ਇਸ ਲਾਈਵ ਸ਼ੋਅ ਦੇ ਵਿੱਚ ਕਿਉਂਕਿ ਵੀਡੀਓਸ ਛੋਟੀ ਸੀਗੀ ਤੇ ਮੈਂ ਚਾਹੁੰਦਾ ਕਿ ਇਸ ਇਸ ਲਾਈਵ ਸ਼ੋਅ ਦੇ ਵਿੱਚ ਜਿਹੜਾ ਅੱਜ ਅਪਡੇਟ ਆ ਸਕਰੀਨ ਸ਼ਾਟ ਦੇ ਨਾਲ ਕੱਲੀ-ਕੱਲੀ ਲਾਈਨ ਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿਉਂਕਿ ਮੈਸੇਜਸ ਦੀ ਮਤਲਬ ਕੀ ਐਸਲੇ ਕਹ ਰਹੇ ਕਿ ਨਾ ਪੇਰੈਂਟਸ ਦੀ ਵੀ ਜਿਹੜੀ ਕਿ ਨੀਂਦ ਉੱਡ ਚੁੱਕੀ ਆ ਬੱਚਾ ਪਰੇਸ਼ਾਨ ਆ ਅੱਜ ਮੈਂ ਦੱਸਣਾ ਚਾਹੁੰਗਾ ਇਹ ਇੰਨੀ ਪਰੇਸ਼ਾਨੀ ਦਾ ਲੋਡ ਨਹੀਂ ਹਰ ਤਰ੍ਹਾਂ ਬੱਚੇ ਦਾ ਸਵਾਲ ਆ ਕਿ ਪਲੱਸ 2 ਵਾਲੇ ਬੱਚੇ ਨੂੰ ਵਰਕ ਪਰਮਿਟ ਮਿਲੂ ਕਿ ਤੇ ਯੂਨੀਵਰਸਿਟੀ ਵਾਲੇ ਨੂੰ ਕਿਤੇ ਮਿਲਣਾ ਆਈਐਸ ਦੀ ਰਿਕੁਆਇਰਮੈਂਟ ਕਿੰਨੀ ਖਾਈ ਹੋਊਗੀ ਹੁਣ ਕੀ ਹੋਊਗਾ ਕੁਝ ਨਹੀਂ ਹੋਣ ਲੱਗਾ ਪਹਿਲੇ ਸਟਾਰਟਿੰਗ 'ਚ ਹੀ ਦੱਸ ਦਵਾਂ ਮਤਲਬ ਕਿ ਸਸਪੈਂਸ ਨਹੀਂ ਤੁਹਾਨੂੰ ਕਰਾਉਣਾ ਜਿਹੜਾ ਬੱਚਾ 1 ਨਵੰਬਰ 2024 ਤੋਂ ਬਾਅਦ ਫਾਈਲ ਲਾਵੇ ਉਹ ਸੂਝ ਸਮਝ ਕੇ ਫਾਈਲ ਲਾਵੇ ਸੂਝ ਸਮਝ ਕੇ ਇਹ ਨਹੀਂ ਕਿ ਕੈਨੇਡਾ ਨਹੀਂ ਜਾਣਾ ਚਾਹੀਦਾ ਸੂਝ ਸਮਝ ਕੇ ਮੈਂ ਕਹਿੰਦਾ ਕਿ ਕੋਰਸ ਸਹੀ ਕੋਰਸ ਦੇ ਵਿੱਚ ਜਾਵੇ ਫਾਈਲ ਲਾਵੇ ਜੀ ਹਾਂ ਅੱਜ ਤੁਸੀਂ ਫਾਈਲ ਲਾ ਲੈਣੇ ਆ ਤਾਂ ਟੈਨਸ਼ਨ ਹੀ ਨਹੀਂ ਹੈਗੀ ਕੋਈ ਫਰਕ ਨਹੀਂ ਪਰ ਜਿਹੜਾ ਬੱਚਾ 1 ਨਵੰਬਰ 2024 ਤੋਂ ਬਾਅਦ ਫਾਈਲ ਲੌਂਚ ਕਰੇਗਾ ਹਾਂ ਉਹ ਨਵੇਂ ਰੂਲਸ ਦੇ ਹਿਸਾਬ ਨਾਲ ਲਾਉਣੀ ਪੈਣੀ ਆ ਸੋ ਜਾਂ ਤਾਂ ਉਸ ਤੋਂ ਪਹਿਲਾਂ ਫਾਈਲਾਂ ਲਾ ਦਿਓ ਮੈਂ ਸਟੱਡੀ ਵੀਜ਼ਾ ਦੀ ਵੀ ਗੱਲ ਕਰਦਾ ਇਕੱਲਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੀ ਕਿਉਂਕਿ ਨਾ ਕੋਰਸੇਜ਼ ਦੀ ਵੀ ਲਿਸਟ ਆ ਜਾਨੀ ਕਿ ਕਿਹੜੇ ਕੋਰਸੇਜ਼ ਨੂੰ ਵਰਕ ਪਰਮਿਟ ਮਿਲਣਾ ਕਿਹੜੇ ਨੂੰ ਨਹੀਂ ਪਰ ਜਿਹੜੇ ਬੱਚੇ ਆਲਰੇਡੀ ਪੜ ਰਹੇ ਜਿਨ੍ਹਾਂ ਦੀਆਂ ਫਾਈਲਾਂ ਐਮਬੈਸੀ ਚ ਆ ਜਿਨ੍ਹਾਂ ਦੇ ਵੀਜ਼ੇ ਲੱਗੇ ਹੋਏ ਨਹੀਂ ਫਰਕ ਪੈਂਦਾ ਉਹਨਾਂ ਨੂੰ ਸੋ ਇਹ ਚੀਜ਼ ਦਾ ਥੋੜਾ ਜਿਹਾ ਖਿਆਲ ਰੱਖਣਾ ਵਾ ਸੋ ਜਿਹੜੇ ਨਵੇਂ ਅਪਡੇਟ ਜੁੜੀ ਨਹੀਂ ਕਿ ਤੁਹਾਡੇ ਲਈ ਇੰਪਲੀਮੈਂਟ ਹੋਣ ਇਹ ਜਿਹੜੇ ਸਾਰੇ ਨਵੇਂ ਅਪਡੇਟ ਹੈਗੇ ਆ ਨਾ ਇਹ ਜਿਹੜੇ ਨਵਾਂ ਬੱਚਾ ਫਾਈਲ ਅੰਬੈਸੀ ਚ ਲਾਉਣੀ ਇਹ ਉਹਨਾਂ ਵਾਸਤੇ ਸੋ ਇੰਨਾ ਕਦੀ ਕੈਨੇਡਾ ਪੱਕਾ ਨਹੀਂ ਕਰ ਸਕਦਾ ਸੋ ਡਰਨ ਦੀ ਲੋਡ ਨਹੀਂ ਆ ਸੋ ਆਉਣ ਵਾਲੇ ਦਿਨਾਂ ਵਿੱਚ ਹੋਰ ਕਲੈਰਿਟੀ ਹੋਣੀ ਤੇ ਮੈਂ ਟੀਮ ਨੂੰ ਕਹੂੰਗਾ ਕਿ ਜਰੂਰ ਇੱਥੇ ਸ਼ੇਅਰ ਕਰਨ ਸਕਰੀਨ ਤੇ ਕਿ ਜਿਹੜਾ ਸਕਰੀਨ ਸ਼ਾਟ ਮੈਂ ਸਾਂਝਾ ਕਰਨਾ ਚਾਹੂੰਗਾ ਕਿਉਂਕਿ ਨਾ ਵਿਦ ਫੈਕਟਸ ਦੇ ਨਾਲ ਹੀ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਣੇ ਚਾਹੂੰਗਾ ਸੋ ਆ ਜਿਹੜਾ ਕੈਨੇਡਾ 브레이కింగ్ ਇਮੀਗ੍ਰੇਸ਼ਨ ਮ ਸਭ ਨੂੰ ਪਤਾ ਕਿ ਉਹਨਾਂ ਨੇ ਕੋਟਾ ਵੀ ਅਗਲੇ ਸਾਲ ਘਟਾਇਆ ਸੀ ਐਸਾ 24 'ਚ ਵੀ ਤੇ ਉਸ ਤੋਂ ਅਗਲੇ ਸਾਲ 10% ਘਟਾਊਗਾ ਇਹਦਾ ਲੌਂਗ ਟਰਮ 'ਚ ਫਾਇਦਾ ਇਹ ਸਾਰੀਆਂ ਚੀਜ਼ਾਂ ਪਤਾ ਕਿ ਹੋਈਆਂ ਜਦੋਂ ਉਹਨਾਂ ਨੇ ਕੋਟਾ ਵਧਾਇਆ ਉਸ ਕੋਟੇ ਦਾ ਵਧਾਉਣ ਦਾ ਹਰਜਾਨਾ ਉਹਨਾਂ ਨੂੰ ਹੀ ਅੱਜ ਜਿਹੜਾ ਕੀਆ ਭੁਗਤਾਨ ਪੈ ਰਿਹਾ ਤਾਂ ਸਟਾਰਟਿੰਗ ਦੇ ਵਿੱਚ ਹੀ ਆਉਂਦਾ ਪਹਿਲੀ ਗੱਲ ਤਾਂ ਇਹ ਜਿਹੜਾ ਸਟਾਰਟ ਹੋਇਆ 1 ਨਵੰਬਰ 2024 ਨੂੰ ਜਿਹੜੇ ਬੱਚੇ ਆਪਣਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਕਰਦੇ ਆ ਉਹਨਾਂ ਨੂੰ ਆਪਣੀ ਲੈਂਗੁਏਜ ਅਬਿਲਿਟੀ ਲੈ ਜਿਹੜਾ ਕਿ ਆ ਟੈਸਟ ਜਿਹਨੂੰ ਕਹ ਲੋ ਆਇਲਸ ਕਹ ਲੋ ਜਾਂ ਫ੍ਰੈਂਚ ਦਾ ਕਹ ਲੋ ਲੈਂਗੁਏਜ ਦਾ ਕਹ ਲੋ ਉਹ ਉਹਨਾਂ ਨੂੰ ਦੇਣਾ ਪੈਣਾ ਤੇ ਇਥੋਂ ਹੀ ਬੱਚਾ ਬੜਾ ਡਰ ਗਿਆ ਆ ਤੇ ਮੈਂ ਕਹੂੰਗਾ ਉਹ ਵਾਲਾ ਬੱਚਾ ਤਾਂ ਜਰੂਰ ਡਰੇ ਜਿਨੇ ਤਾਂ ਪੈਸੇ ਦੇ ਕੇ ਆਇਲਸ ਦਾ ਜਿਹੜਾ ਕਿ ਸਰਟੀਫਿਕੇਟ ਲਿਆ ਸੀਗਾ ਉਹ ਬੱਚੇ ਨੂੰ ਤਾਂ ਡੈਫੀਨਿਟਲੀ ਮੈਂ ਤਾਂ ਕਹੂੰਗਾ ਡਰਨਾ ਚਾਹੀਦਾ ਉਹ ਬੱਚੇ ਨੇ ਤਾਂ ਡੈਫੀਨਿਟਲੀ ਡਰਨਾ ਚਾਹੀਦਾ ਪਰ ਜਿਹੜਾ ਬੱਚਾ ਇਹ ਤੋਂ 6 ਬੈਂਡ ਲੈ ਕੇ ਗਿਆ ਨਾ ਉਹ ਬੱਚੇ ਨੂੰ ਡਰਨ ਦੀ ਲੋੜ ਨਹੀਂ ਹੈਗੀ ਸੋ ਆਪਾਂ ਹੁਣ ਦੂਸਰੇ ਪੁਆਇੰਟ ਤੇ ਜਿਹੜਾ ਆਉਨੇ ਆ ਦਿਸ ਵਿਲ ਇਨਕਰੀਜ਼ ਅ ਅਬਿਲਿਟੀ ਟੂ ਟ੍ਰਾਂਜੀਸ਼ਨ ਸੋ ਆ ਜਿਹੜੀ ਹੈ ਕਿ ਜਿਹੜੇ ਹੁਣ ਨਵੇਂ ਬੱਚਿਆਂ ਦੇ ਜਿਹੜੇ ਕਿ ਆ ਟ੍ਰਾਂਜੀਸ਼ਨ ਜਿਹੜੇ ਹੋਣੀ ਆ ਉਹਨਾਂ ਬੱਚਿਆਂ ਦੇ ਕਿਹੜੇ ਕਿਹੜੇ ਚੇਂਜਸ ਆਏ ਆ ਜੇ ਤਾਂ ਯੂਨੀਵਰਸਿਟੀ ਗ੍ਰੈਜੂਏਟ ਹੈਗਾ ਵਾ ਬੱਚਾ ਯੂਨੀਵਰਸਿਟੀ ਗ੍ਰੈਜੂਏਟ ਨੂੰ ਸੀਐਲਬੀ ਲੈਵਲ 7 ਸੀਐਲਬੀ ਲੈਵਲ 7 ਦਾ ਮਤਲਬ ਹੁੰਦਾ ਆ 6 ਈਚ ਲਿਸਨਿੰਗ ਰੀਡਿੰਗ ਰਾਈਟਿੰਗ ਸਪੀਕਿੰਗ ਦੇ ਵਿੱਚੋਂ 6 ਹੀ ਬੈਂਡ ਲੈਣੇ ਪੈਣੇ ਕੋਈ ਔਖਾ ਨਹੀਂ ਹੈ ਜਿਹੜਾ ਪਹਿਲਾਂ ਲੈ ਸਕਿਆ ਉਹਨੇ ਦੁਬਾਰਾ ਵੀ ਲੈ ਲੈਣਾ ਇਹ ਰਿਕ ਕਾਲਜ ਗ੍ਰੈਜੂਏਟ ਸੀਐਲਬੀ ਲੈਵਲ 5 band, CLB 5 ਬੈਂਡ ਪਤਾ ਕਿੰਨੇ ਆ ਸੀਐਲਬੀ ਲੈਵਲ 5 ਮੀਨਸ 5 ਇਸ ਐਸ ਦੇ ਪੰਜ ਬੈਂਡ ਸੋ ਮੈਨੂੰ ਨਹੀਂ ਲੱਗਦਾ ਕੋਈ ਔਕ ਹੈ ਕਿ ਹਾਂ ਉਹਨੂੰ ਔਕ ਜ਼ਰੂਰ ਆ ਜਿਹੜੇ ਬੰਦੇ ਨੇ ਪੈਸੇ ਦੇ ਕੇ ਬੈਂਡ ਖਰੀਦੇ ਜਾਂ بڑے ਬੰਦੇ ਨੇ ਸ਼ਾਰਟਕਟ ਮਾਰੇ ਆ ਰੀਚਾਂ ਕਰਾਈਆਂ ਉਹ ਬੱਚਾ ਥੋੜਾ ਜਿਹਾ ਤੇ ਜ਼ਰੂਰ ਫਸ ਸਕਦਾ ਵਾ ਬਾਕੀ ਮੋਸਟ ਆਫ ਦਾ ਪ੍ਰੋਬੈਬਿਲਟੀ ਕੋਈ ਪਰਵਾਹੀ ਹੈ ਨਹੀਂ ਕਿਸੇ ਨੂੰ ਆਹ ਜਿਹੜਾ ਪੁਆਇੰਟ ਆ ਨਾ ਜਿਹੜਾ ਚੌਥੇ ਨੰਬਰ ਦੇ ਪੁਆਇੰਟ ਆ ਦੈਟ ਇਜ਼ ਦਾ ਮੋਸਟ ਇੰਪੋਰਟੈਂਟ ਪੁਆਇੰਟ ਫਰੋਮ ਲੇਟਰ ਥਿਸ ਈਅਰ ਹਜੇ ਡੇਟ ਨਹੀਂ ਉਹਨਾਂ ਨੇ ਕੀਤੀ ਬਲਿ ਇਹ ਪੰਜਵਾਂ ਪੁਆਇੰਟ ਤੇ ਕਹੂੰਗਾ ਕਿ ਸਪਾਊਸ ਓਪਨ ਵਰਕ ਪਰਮਿਟ ਲਈ ਜਿਹੜੀ ਪ੍ਰਾਈਸ 16 ਸਾਲ ਦੀ ਜਿੱਥੇ ਉਹਨਾਂ ਨੇ ਕਹਿਆ ਤਾਂ ਸੀ ਸਿਰਫ ਮਾਸਟਰਸ ਚਾਹੀਦੀ ਆ ਸਾਨੂੰ ਤੇ ਕਈ ਮਾਸਟਰਸ ਫਾਸਟ ਰੈਕ ਵਾਲੀਆਂ 1 ਸਾਲ ਦੀਆਂ ਵੀ ਸੀਗੀਆਂ ਸੋ ਉਹ ਉਹਨਾਂ ਨੇ ਵੀ ਉੱਤੇ ਜਿਹੜਾ ਕੀ ਆ ਸੌਟ ਆਊਟ ਕਰ ਦਿੱਤਾ ਹੋਇਆ ਕਿਉਂ 16 ਮਹੀਨੇ ਦੀ ਜਿਹੜੀ ਪੜ੍ਹਾਈ ਜਿਹੜੀ ਹੈਗੀ ਆ ਮਿਨੀਮਮ ਚਾਹੀਦੀ ਆ ਥੈਨ ਜਿਹੜੇ ਮਾਸਟਰਸ ਵਾਲੇ ਵੀ ਜਿਹੜੇ ਸਪਾਊਸ ਓਪਨ ਵਰਕ ਪਰਮਿਟ ਤੇ ਜਿਹੜੇ ਕੀ ਉੱਥੇ ਜਿਹੜੇ ਜਾਂਦੇ ਆ ਤੇ ਉਹ ਉਹਨਾਂ ਨੂੰ ਮਤਲਬ ਕਿ ਵਰਕ ਪਰਮਿਟ ਜਿਹੜਾ ਉਹਦੇ ਵੀਜ਼ੇ ਦੇ ਵਿੱਚ ਸੋ ਇੱਕ ਚੀਜ਼ ਮੈਂ ਕਹੂੰਗਾ ਇਸ ਲਾਈਵ ਨੂੰ ਜਰੂਰ ਦਬਾ ਕੇ ਸ਼ੇਅਰ ਕਰਿਓ ਮੈਂ ਤਾਂ ਬੱਚਿਆਂ ਤੇ ਮੈਂ ਪੂਰੀ ਕਲੈਰਿਟੀ ਆਪਣੀ ਐਕਸਪੀਰੀਅੰਸ ਨਾਲ ਦੇਣ ਦੀ ਕੋਸ਼ਿਸ਼ ਕਰੂੰਗਾ ਉਬਲੀ ਕਾਲਜ ਗ੍ਰੈਜੂਏਟ ਆ ਚੀਜ਼ ਆ ਜਿਹੜੀ ਕਨਫਿਊਜ਼ਨ ਕ੍ਰੀਏਟ ਕਰ ਰਹੀ ਆ ਜਿਹੜੀ ਇਸ ਲਈ ਟੈਨਸ਼ਨ ਦੇ ਰਹੀ ਆ ਬੱਚਿਆਂ ਨੂੰ ਪਬਲਿਕ ਕਾਲਜ ਗ੍ਰੈਜੂਏਟਸ ਵਿਲ ਕੰਟੀਨਿਊ ਟੂ ਰਿਮੇਨ ਐਲੀਜੀਬਲ ਫਾਰ ਪੀਡਬਲਯੂਪੀ ਫੋਰ ਅਪ ਟੂ 3 ਇਅਰਸ ਇਫ ਦੇ ਹੈਵ ਗ੍ਰੈਜੂਏਟ ਫਰਮ ਅ ਫੀਲਡ ਆਫ ਸਟੱਡੀ ਲਿੰਕ ਟੂ ਆਕੂਪੇਸ਼ਨਲ ਲੌਂਗ ਟਰਮ ਸ਼ਾਰਟੇਜ ਵੀਰਾ ਚੀਜ਼ਾਂ ਐਸਲੇ ਬੱਚਿਆਂ ਦੀ ਨੀਂਦ ਉਡਾ ਰਿਆ ਤੇ ਮੈਂ ਉਸ ਵੀਡੀਓ ਚ ਇਸ ਦਾ ਜ਼ਿਕਰ ਨਹੀਂ ਕੀਤਾ ਸੀ ਮੈਨੂੰ ਲੱਗਾ ਸੀਗਾ ਕਿ ਯਾਰ ਇਹ ਤਾਂ ਲੋਡ ਨਹੀਂ ਇਹ ਤਾਂ ਅਲਗੀ ਬੱਚਿਆਂ ਨੂੰ ਸ਼ਾਇਦ ਅੰਡਰਸਟੈਂਡ ਪਰ ਮੈਨੂੰ ਲੱਗਾ ਕਿ ਯਾਰ ਕਰਨਾ ਚਾਹੀਦਾ ਦੈਟਸ ਵਾਈ ਆਮ ਹੇਅਰ ਔਨ ਦਾ ਲਾਈਵ ਸ਼ੋਅ ਸੋ ਇਸ ਨੂੰ ਵੀਡੀਓ ਨੂੰ ਸ਼ੇਅਰ ਕਰਿਓ ਕਿਉਂਕਿ ਇਹ ਵੀਡੀਓ ਨਾਲੋਂ ਵੀ ਜ਼ਿਆਦਾ ਕਲੈਰਿਟੀ ਇਸ ਲਾਈਵ 'ਚ ਨਾ ਬੇਟਾ ਇਹ ਚੀਜ਼ ਉਹਨਾਂ ਨੇ ਕਿਹਾ ਕਿ ਅਸੀਂ ਪਬਲਿਕ ਕਾਲਜ ਨੂੰ 3 ਸਾਲੇ ਬੱਚਾ ਵਾਕਫ ਪਰ ਮਧ ਹੋਊਗਾ ਤੇ ਉਹਨਾਂ ਨੂੰ ਅਸੀਂ ਦਵਾਂਗੇ ਜਿਹੜਾ ਕਿ ਲੌਂਗ ਟਰਮ ਦੇ ਵਿੱਚ ਜਿਹੜੇ ਸਾਨੂੰ ਕੈਂਡੀਡੇਟ ਜਿਹੜੀਆਂ ਫੈਸਿਲਿਟੀ ਚਾਹੀਦੀਆਂ ਨੇ ਤੇ ਬੱਚ ਇੱਥੇ ਕਲੈਰਿਟੀ ਮੈਪ ਦੇ ਅੰਦਰ ਕੋਈ ਖਬਰ ਆਈ ਔਨ ਵਾਲੇ ਦੇ ਜਿਹਾ ਬਿਲਕੁਲ ਬਾਹਰ ਤੇ ਨਹੀਂ ਆ ਕਾਲਜਸ ਨਾਲ ਅਸੀਂ ਕਾਫੀ ਡਾਇਰੈਕਟ ਕੰਮ ਕਰਦੇ ਆ ਕਾਲਜਸ ਨੂੰ ਮੀਲ ਗਈਆਂ ਹੋਈਆਂ ਕਿਉਂਕਿ ਹੁਣ ਯੂਨੀਵਰਸਿਟੀ ਕੋਈ ਨਾ ਪਿੰਡ ਹੀ ਐਲ ਨਹੀਂ ਕਹਿੰਦੇ ਕਾਲਜਿਸ ਦੀਆਂ ਸੀਟਾਂ ਸੀ ਇੰਨੀਆਂ ਤੂੰ ਸੀਟਾਂ ਦੇ ਸਕਦੇ ਐ ਇੰਨੀਆਂ ਤੇਰੇ ਕੋਲ ਸੀਟਾਂ ਵਾ ਹੁਣ ਕਾਲਜਸ ਦੇ ਕੋਰਸ ਆ ਕਿ ਐਗਜ਼ੈਂਪਲ ਜਨ ਨੂੰ ਇਹਨਾਂ ਕੋ ਬਹੁਤ ਬੱਚਿਆਂ ਨੂੰ ਪਤਾ ਹੋਊਗਾ ਕਾਮਰਸੋ ਕਾ ਕਾਲਜ ਐ ਨਾ ਕੋਰਸ ਬੜੇ ਕੈਂਸਲ ਹੋਏ ਸੀ ਹੋਰ ਕਾਲਜ ਦੇ ਸਰਕਾਰੀ ਕਾਲਜ ਦੇ ਕੋਰਸ ਕੈਂਸਲ ਹੋਏ ਸੀ ਇਹ ਲੋਅ ਅਫਸਰ ਲੈਟਰ ਆਇਆ ਬਾਅਦ ਚੁੱਕਾ ਜਣੇ ਇਹਦੀ ਪੈਸੇ ਲੈ ਲਓ ਸਾਡੇ ਕੋਲ ਕੋਰਸ ਨਹੀਂ ਹੈ ਰੀਜ਼ਨ ਕੀ ਸੀਗਾ ਉਹਨਾਂ ਨੂੰ ਪਹਿਲਾਂ ਹੀ ਪਤਾ ਸੀਗਾ ਇਹ ਕੋਰਸ ਫਸਨੇ ਆ ਸੋ ਉਹ ਚੀਜ਼ਾਂ ਕਰਕੇ ਹੁਣ ਇੱਥੇ ਵੀ ਫਿਲਟਰ ਹੋਣਾ ਹੁਣ ਤੁਹਾਡੇ ਬੱਚੇ ਦੀ ਪੜ੍ਹਾਈ ਲਈ ਸਪੈਸੀਫਿਕ ਚੀਜ਼ਾਂ ਮਤਲਬ ਕੋਰਸਿਸ ਡਿਫਾਈਨ ਹੋਣਗੇ ਸੋ ਇਹ ਅੰਦਰਲੀ ਖਬਰ ਆ ਆਉਣ ਵਾਲੇ ਇਹਦੇ ਵਿੱਚ ਆਉਣੇ ਕੋਰਸਿਸ ਜਿਹਦੇ ਲਈ ਪਹਿਲਾਂ ਵਾਜ ਨਹੀਂ ਆ ਸੋ ਹੁਣ ਇੱਥੇ ਡਰ ਕੀ ਹੈਗਾ ਯਾ ਸਾਡੀ ਵਾਰੀ ਨਹੀਂ ਮੈਂ ਤਾਂ ਚਲਾ ਗਿਆ ਕੈਨੇਡਾ ਮੇਰਾ ਵੀਜ਼ਾ ਤਾਂ ਲੱਗ ਗਿਆ ਤੇ ਮੇਰੀ ਹੁਣ ਪੜ੍ਹਾਈ ਖਤਮ ਹੋਣ ਵਾਲੀ ਮੈਂ ਤਾਂ ਪੀਪੀਵੀ ਕਾਲਜ ਦੇ ਵਿੱਚ ਪੜ ਰਿਹਾ ਸੀਗਾ ਉਹਨੇ ਕੋਸੇ ਜਿਹੜੇ ਕਹਿੰਦੇ ਜੀ ਹੁਣ ਇਹਨਾਂ ਨੂੰ ਵਰਕ ਪਰਮਿਟ ਨਹੀਂ ਮਿਲੇ ਜਾਂ ਕਾਲਜਿਸ ਕੋਲ ਇਸ ਚੀਜ਼ ਨੂੰ ਕੱਢ ਦਿੱਤੇ ਜਾਂ ਇਹ ਮੇਰਾ ਕਿਹੜਾ ਨੁਕਸਾਨ ਹੁੰਦਾ ਨਹੀਂ ਹੁੰਦਾ ਨੁਕਸਾਨ ਐਨਾ ਕਦੇ ਵੀ ਇਹ ਚੀਜ਼ ਨਹੀਂ ਹੁੰਦੀ ਜਦੋਂ ਵੀ ਨਵੇਂ ਰੂਲ ਹੁੰਦੇ ਆ ਯਾਦ ਕਰੋ ਦੇਖੋ ਬੇਟਾ 22 ਤਰੀਕ ਨੂੰ ਜਿਹੜਾ ਮੈਂ ਕਿਹਾ ਸੀ ਸੀ ਪੀਪੀਪੀ ਕਾਲਜਿਸ ਜਾਂ ਕੈਨਸਲ ਕਰਨੇ ਸਪਾਊਸ ਵੀਜ਼ਾ ਦੇ ਵੀ ਉਹਦਣ ਆਇਆ ਸੀ ਇੰਪਲੀਮੈਂਟ ਕਦੋਂ ਕੀਤਾ ਸਪਾਊਸ ਵੀਜ਼ਾ ਦਾ ਹਾਰਾ ਮਾਰ ਇੰਪਲੀਮੈਂਟ ਕਦੋਂ ਕੀਤਾ ਨਹੀਂ ਲੈ ਫਰਸਟ ਵੀਕ ਬੜਾ ਇੰਪਲੀਮੈਂਟ ਕੀਤਾ ਸੀ ਪੀਪੀ ਕਾਲਜਿਸ ਸਾਡਾ ਵਰਕ ਪਰਮਿਟ ਦਾ ਸੋ ਟਾਈਮ ਦਿੱਤਾ ਜਾਂਦਾ ਸੋ ਇਹ ਜਿਹੜਾ ਟ 1 ਨਵੰਬਰ 2023 ਤੋਂ ਬਾਅਦ ਸਾਰਾ ਕੁਝ ਜਾਣਨ ਤੋਂ ਬਾਅਦ ਅਪਲਾਈ ਕਰਦਾ ਮੈਨੂੰ ਕੋਸੂਰbaar ਹੋਊਗਾ ਜੇ ਤੁਸੀਂ ਉੱਥੇ ਪੜ ਰਹੇ ਆਂ ਜੇ ਤੁਸੀਂ ਉੱਥੇ ਜਾਂ ਮਤਲਬ ਕਿ ਗੱਲ ਕਿ ਹਜੇ ਵੀਜ਼ਾ ਲੱਗਾ ਟ੍ਰੈਵਲ ਕਰਨਾ ਵਾ ਮਤਲਬ ਕਿ ਫੇਰ ਕੋਈ ਫਰਕ ਨਹੀਂ ਆ ਕਿ ਜਿਹੜਾ ਮਰਜੀ ਕੋਸ ਹੋਵੇ ਤੁਸੀਂ ਵਾਪਸ ਮੈਨੂੰ ਐਲੀਜੀਬਲ ਹੋਊਗਾ ਇਹ ਸਾਰੀਆਂ ਚੀਜ਼ਾਂ ਇੰਪਲੀਮੈਂਟ ਹੋਣਗੀਆਂ ਨਵੀਆਂ ਚੀਜ਼ਾਂ ਲੈ ਇਹ ਕੁਝ ਨਹੀਂ ਹੈਗਾ ਉਹ ਆਪਾਂ ਡੱਲਾ ਜੀ ਦੇ ਨਾਲ ਤੇ ਮੰਚ ਤੇ ਸ਼ੋਅ ਵੀ ਲਾਇਆ ਸੀਗਾ ਕਿ ਹੁਣ ਕੈਨੇਡਾ ਜਿਹੜਾ ਆਸਟ੍ਰੇਲੀਆ ਵਾਂਗੂ ਤੁਰ ਪਿਆ ਇਹ ਆਸਟ੍ਰੇਲੀਆ ਦੇ ਰਾਹ ਤੇ ਤੁਰ ਪਿਆ ਆਸਟ੍ਰੇਲੀਆ ਦੀਆਂ ਸਾਰੀਆਂ ਪਾਲਿਸੀਆਂ ਉੱਪਰ ਬੇਸਡ ਕਰ ਰਿਹਾ ਤੇ ਇਸ ਲਈ ਕਹਾਂਗਾ ਜਿਹੜਾ ਤੇ ਉੱਥੇ ਪੜ ਰਿਹਾ ਉਹ ਮੈਂ ਉਹਨੂੰ ਦੁਬਾਰਾ ਕਹਾਂਗਾ ਬੇਟਾ ਇਹ ਸੋਸ਼ਲ ਮੀਡੀਆ ਤੋਂ ਹਟ ਕੇ ਜਸਟ ਫੋਕਸ ਔਨ ਯਰ ਸਟਡੀ ਫੋਕਸ ਔਨ ਯਰ ਜਿਹੜਾ ਕਿ ਆ ਤੁਸੀਂ ਆਪਣੀ ਪੜਾਈ ਦੇ ਚੰਗੇ ਨੰਬਰ ਲੈ ਲਓ ਡਾਕਟਰ ਹੋਰ ਕੋਈ ਡਰਨ ਦੀ ਲੋੜ ਨਹੀਂ ਨਾ ਤੁਹਾਨੂੰ ਵਰਕ ਪਰਮਿਟ ਦੀ ਟੈਂਸ਼ਨ ਨਾ ਤੁਹਾਨੂੰ ਪੀਆਰ ਦੀ ਟੈਂਸ਼ਨ ਤੇ ਇਹ ਜਿਹੜੇ ਨਵੇਂ ਬੱਚੇ ਨੇ ਜਾਣਾ 1 ਨਵੰਬਰ 2023 ਤੋਂ ਬਾਅਦ ਜਿਹਨੇ ਐਂਬੈਸੀ ਤੋਂ ਫਾਈਲ ਲਾਉਣੀ ਆ बच्चा के लगे। पर हाँ तो अजी से गए नवे बच्चे वास्तव होगी अगला पॉइंट है मास्टर्स पी अगले साल पी एल जब मास्किस नहीं जिन्हें मर्जी जा सके भी लड़ी की छिकंजा कसा गया ਇਹ ਵੀ ਦੱਸਣਾ ਕਿ ਇਹ ਡਾਕੂਮੈਂਟ ਡਿਗਰੀਆਂ ਬੜੀਆਂ ਬੰਨੀਆਂ ਸ਼ੁਰੂ ਹੋ ਗਈਆਂ ਜਿੱਦੇ ਗੈਪ ਸੀ ਨਾ ਡਿਗਰੀਆਂ ਬਣਾ ਆਪਣਾ ਮਾਸਟਰ ਕਿਉਂਕਿ ਨਾ ਸਕਾਊਸ ਵੀਜ਼ਾ ਲਈ ਚਾਹ ਹੁਣ ਉਹ ਵੀ ਪੀਏ ਆਈਸੀ ਦਾ ਲਿਮਟ ਹੋ ਗਈਆਂ ਹਰ ਕਾਲਜ ਯੂਨੀਵਰਸਿਟੀ ਨੂੰ ਵੀ ਆਪਣੀ ਕਦਰ ਹੋ ਗਈ ਕਿ ਜੇ ਵੀਜ਼ਾ ਆਇਆ ਨਹੀਂ ਆਇਆ ਮਲੇਗੀ ਜੇ ਖਰਾਬ ਹੋਇਆ ਮੇਰੀ ਰੈਪੂਟੇਸ਼ਨ ਮੇਰੀ ਸੀਟ ਖਰਾਬ ਹੋਊਗੀ ਤੇ ਉੱਤੇ ਸ਼ਿਕੰਜਾ ਵਾ ਸੋ ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰਸ ਨੇ ਸ਼ਿਕੰਜਾ ਪਾਇਆ ਜਿਹੜੇ ਲੂ ਪੋਜ਼ਿਟਿਵ ਜਿਨ੍ਹਾਂ ਦਾ ਫਾਇਦਾ ਚੱਕਿਆ ਜਾਂਦਾ ਸੀ ਉਹ ਚੀਨਾਂ ਸਾਰੀਆਂ ਕੀ ਹੋਇਆ ਕੋਈ ਜਿਹੜਾ ਕਿ ਨਵਾਂ ਅਪਡੇਟ ਹੈਗਾ ਵਾ ਚੀਮ ਨੂੰ ਵਾਪਸ ਸਕਰੀਨਸ਼ਾਟ ਦਾ ਦੂਰ ਕਰ ਦੇ ਮੈਨੂੰ ਲੱਗਿਆ ਸੋ ਇਸ ਲਈ ਮੈਂ ਨਵੇਂ ਬੱਚੇ ਨੂੰ ਵੀ ਜਿਹੜਾ ਬੱਚਾ ਹੈ ਇਸਦੇ ਹੋਂਦ ਉੱਤੇ ਦੇਖ ਰਿਹਾ ਜਾਂ ਉੱਥੇ ਪਹੁੰਚਿਆ ਹੋਇਆ ਬੜਾ ਇੱਕਦਮ ਬੇਫਿਕਰ ਹੋ ਕੇ ਆਪਣਾ ਸਾਰਾ ਕੁਝ ਸਭ ਜੋ ਤੁਸੀਂ ਕਰ ਰਹੇ ਹੋ ਕਰਦੇ ਰਹੋ ਨਵਾਂ ਬੱਚਾ ਜਿਹਨੇ ਇਮੀਗ੍ਰੇਸ਼ਨ ਚ ਫਾਈਲ ਲਾਉਣੀ ਆ ਨਾ 1 ਨੰਬਰ 2030 ਵਾ ਜਿਹੜਾ ਫਾਈਲ ਆਉਣਾ ਉਹਦੇ ਤੇ ਰੂਲ ਲੱਗੂਣੇ ਇਹ ਵੀ ਅਜੇ ਇਨਕੰਪਲੀਟ ਆ ਬਗੇ ਦਾ ਆਉਣ ਰਿਹਾ ਆ ਜਾਣਾ ਬਈ ਇਹ ਅਲਰਟ ਮੈਸੇਜ ਦੇਣਾ ਤੁਸੀਂ ਵੀ ਸਾਨੂੰ ਐਪਰੀਸ਼ੀਏਟ ਇਹ ਸਾਨੂੰ ਇਹਦੇ ਤੇ ਸਾਨੂੰ ਪੋਜ਼ਿਟਿਵ ਹੀ ਰਹਿਣਾ ਚਾਹੀਦਾ ਸੋ ਜਿਹੜਾ ਤਾਂ ਉਥੇ ਪੜ ਰਿਹਾ ਕਿਹੜਾ 1 ਰੁਪਈਆ ਦੀ ਵੀ ਉਹਨੂੰ ਟੈਨਸ਼ਨ ਨਹੀਂ ਹੈਗੀ ਸੋ ਇੱਥੇ ਅੱਜ ਮੈਂ ਛੋਟੂਣੀ ਇਜ਼ਾਰਤ ਲੈਣੀ ਆ ਛੋਟਾ ਲਾਈਵ ਸ਼ੋਅ ਮੈਂ ਤੇ ਕਹੂੰਗਾ ਰੱਖਿਆ ਵਾ ਇਹਨੂੰ ਦਬਾ ਕੇ ਜਿੰਨਾ ਹੋ ਸਕੇ ਨਤੀਜੇ ਸ਼ੇਅਰ ਕਰੋ ਕਿਉਂਕਿ ਬਹੁਤ ਸਾਰੇ ਬੱਚਿਆਂ ਦੇ ਜਿਹੜਾ ਇਹ ਸਵਾਲ ਆ ਨਾ ਇਸ ਵੀਡੀਓ ਤੋਂ ਡੈਫੀਨਿਟਲੀ ਜਿਹੜੇ ਕੀਆ ਸਤਿ ਸ਼੍ਰੀ ਅਕਾਲ